ਗੱਪੀ ਵੀ ਪਰੇ ਤੋਂ ਪਰੇ ਪਏ। ਇੱਕ ਗੱਪੀਆਂ ਦਾ ਪਿੰਡ ਸੀ। ਇੱਕ ਬੰਦੇ ਨੇ ਗੱਪ ਮਾਰੀ, ਕਹਿੰਦਾ, ਸਾਡਾ ਬੁੜ੍ਹਾ ਇੰਨੀ ਤੱਤੀ ਚਾਹ ਪੀਂਦਾ ਐ, ਕਹਿੰਦਾ ਉਬਾਲਾ ਆਉਂਦਾ ਹੀ ਹੈ ਹਜੇ। ਐ ਫੈਂਟਾ ਵੀ ਨਹੀਂ ਮਾਰਦਾ, ਕਹਿੰਦਾ ਰਿੱਝਦੀ ਹੋਈ ਪਾ ਕੇ ਕੱਪ 'ਚ ਠਾਹ ਦੇਣੇ ਪੀ ਜਾਂਦਾ। ਦੂਜਾ ਉਦੋਂ ਵੀ ਗਾਂਹ, ਉਹ ਕਹਿੰਦਾ, ਉਹ ਤਾਂ ਗਲਾਸ 'ਚ ਪਾਈ ਲੈਂਦਾ, ਸਾਡਾ ਬੁੜ੍ਹਾ ਤਾਂ ਪਤੀਲੇ ਨੂੰ ਮੂੰਹ ਲਾ ਲੈਂਦਾ, ਉਦੋਂ ਵੀ ਗਾਂਹ। ਤੇ ਤੀਜੇ ਨੇ ਉਹੀ ਨਹੀਂ ਦੇਖਿਆ ਅੱਗਾ ਪਿੱਛਾ, ਉਹ ਕਹਿੰਦਾ, ਯਾਰ ਪਤੀਲੀ ਤੋਂ ਕੀ ਕਰਾਉਣਾ ਹੈ? ਖੰਡ, ਚਾਹ ਪੱਤੀ, ਪਾਣੀ ਪੀ ਕੇ ਬਾਪੂ ਚੁੱਲ੍ਹੇ ਤੇ ਹੀ ਬਹਿ ਜਾਂਦਾ, ਆਪੇ ਹੀ ਉਬਲਦੀ ਜਾਂਦੀ। ਗੱਪੀ ਵੀ ਪਰੇ ਤੋਂ ਪਰੇ ਹੁੰਦੀ। ਬਈ ਬੰਦ ਨਾ ਕਰਿਆ ਕਰ। ਸਾਊਂਡ ਤਾਂ ਮੰਨਿਆ ਹੋਇਆ ਆਪਣਾ ਇਹ ਸਥਾਨ ਦਾ, ਅੱਜ ਪਤਾ ਨਹੀਂ ਕੀ ਹੋਇਆ ਹੋਇਆ।